ਹਾਂਜੀ ਬੱਚਾ ਲੋਕ, ਹੁਣ ਉੱਠਾਂਗੇ ਆਪਾਂ? ਕਿਉਂ ਉੱਠ ਖੜ, ਸਾਰੇ ਉੱਠ ਕੇ ਬਾਹਰ ਚੱਲ ਗਏ, ਤੂੰ ਇਕੱਲਾ ਹੀ ਅੰਦਰ ਪਿਆ ਹੈਗਾ, ਟੀਵੀ ਤੇ ਲੱਗਿਆ। ਆ ਚੱਲੀਏ ਬਾਹਰੇ, ਆ ਜਾ ਆ ਜਾ। ਨਵਾਂ ਇਨਵੈਂਸ਼ਨ ਕਰ ਰਹੀ ਹੈ ਗੁਰਲੀਨ, ਅੱਜ ਆਪਾਂ ਦੇਖੀਏ ਕੀ ਕਰ ਰਹੀ ਹੈ ਉਹ, ਭੱਜ ਕੇ ਆ ਜਾ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਆਜੋ ਆਪਾਂ ਰਸੋਈ ਦੇ ਵਿੱਚ ਚੱਲਦੇ ਆਂਗੇ ਗੁਰਲੀਨ ਕੋਲੇ। ਗੁਰਲੀਨ ਨੇ ਅੱਜ ਕੁਝ ਬਣਾਉਣਾ ਹੈਗਾ ਆਪਣੇ ਵਾਸਤੇ ਤੇ ਦੇਖਦੇ ਆਂ ਵੀ ਉਹ ਕੀ ਬਣਾ ਰਹੀ ਹੈਗੀ ਰਸੋਈ ਦੇ ਵਿੱਚ। ਇਹ ਕੁਝ ਕੁਝ ਬਣਾ, ਦੇਖੋ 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 ਬੱਚਾ ਲੋਕ ਦੇਖੋ, ਆ ਕੁੜੀਆਂ
ਮੋੜੀ ਆਲੂ ਆਹਾ ਉਹਦੇ ਵਾਲੇ ਪਰੌਂਠੇ ਬਣ ਰਹੇ ਨੇ, ਗੋਭੀ ਵਾਲੇ ਹੋ ਜਾਣਗੇ। ਚਾਹ ਬਣੀ ਰਹੀ ਆ, ਉਧਰ ਔਲੇ ਵਾਲੇ ਰਹੇ ਨੇ।
ਨਵੀਆਂ ਨਵੀਆਂ ਚੀਜ਼ਾਂ ਆ ਗਿਆ। ਸ਼ੁਕਰਾ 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 ਤੁਸੀਂ ਪਹੁੰਚੇ ਜੀ ਸਾਡੇ ਘਰ। ਕਿਵੇਂ ਤੇ ਕਿਵੇਂ ਲੱਗ ਰਿਹਾ ਤੁਹਾਨੂੰ ਰਸੋਈ ਦਾ ਮਾਹੌਲ ਜਾ?
ਮੁਝੇ ਕੋ ਪਕਾਇਆ ਨਹੀਂ।
ਬਣਾ ਰਹੀ ਆ ਉਹ ਤਾਂ, ਇਹਦੇ ਉੱਪਰ ਢੱਕਣ ਦੇ ਦਿੰਦੇ।
ਉਹ ਕਹਿ ਰਿਹਾ ਤੂੰ ਵਧੀਆ।
ਆਵਲੇ ਰੱਖ ਰੱਖੇ ਨੇ ਗਾਇਸ ਇਹ ਚ, ਆਵਲੇ ਪੱਕ ਰਹੇ ਨੇਗੇ।
ਆ ਮੇਰੇ ਫੋਨ ਤੇ ਦੇਖ, ਤੱਤਾ ਪਾਣੀ ਪਾਤਾ ਗਰਮ।
ਚਲੋ ਗਾਇਸ ਆਵਲੇ ਬਣ ਰਹੇ ਨੇਗੇ ਤੇ ਹੁਣ ਇਹ ਕੀ ਬਣਾਵਾਂਗੇ ਗੁਰਲੀਨ ਆਪਾਂ ਆਵਲਿਆਂ ਦਾ?
ਕਿਸ ਆ ਗਿਆ।
ਆਮਲੇ ਦੀ ਕੈਂਡੀ।
ਆਵਲਾ ਕੈਂਡੀ ਬਣਾਵਾਂਗੇ ਗੁਰਲੀਨ ਤੇ ਮੈਂ।
ਮੇਰੇ ਗੋਭੀ ਦੇ ਪਰੌਂਠੇ ਦਾ ਕਿਸੇ ਨੇ
ਆਮਲਾ ਨਹੀਂ
ਆ ਤੇਰੇ ਵੀ ਦਿਖਾਉਣਾ ਇੱਕ ਮਿੰਟ, ਇੱਕ ਤਾਂ ਨਿਪਟ ਲੈਂਦੇ ਸਾਡੀ ਗੱਲ।
ਦਿਖਾਈ ਨਹੀਂ। ਹਾਂ,
ਡੈਡ, ਆਮਲਾ ਨਹੀਂ, ਆਮਲਾ।
ਆਮਲਾ ਗੁਰਲੀਨ ਨੇ ਦੇਖਿਆ ਸੀਗਾ ਹਨਾ, YouTube ਤੇ ਦੇਖਿਆ ਸੀਗਾ ਇਹਨੇ ਵੀ ਕਿਵੇਂ ਬਣਾਉਂਦੇ ਨੇ, ਅਸੀਂ ਤੁਹਾਨੂੰ ਵੀ ਬਣਾ ਕੇ ਦਿਖਾਵਾਂਗੇ, ਬਣਾ ਕੇ ਦਿਖਾਵਾਂਗੇ, ਕੋਈ ਨਾ ਟੈਨਸ਼ਨ ਨਾ ਲੈ ਤੂੰ।
ਕਿਵੇਂ ਬਣੂਗੀ?
ਤੇ ਆਹ ਬਣਾ ਰਹੇ ਨੇ ਗੋਭੀ ਵਾਲੇ ਪਰੌਂਠੇ। ਆਹ ਦੇਖੋ, ਬਸ ਸਾਨੂੰ ਭੁੱਖ ਬਹੁਤ ਲੱਗ ਰਹੀ ਹੈ ਜੀ, ਸਾਢੇ ਨੌ ਦਸ ਵਜੇ ਪਹਿਲੇ ਛੇ ਛੇ ਦੀ ਬਣਾ ਦਿਓ ਪਲੀਜ਼ ਪਲੀਜ਼ ਪਲੀਜ਼।
ਮੈਂ ਦੇਖੀ ਚਿੜੀ ਖਾਣਾ ਸਾਰੀ।
ਐਂਡ ਮਿਕਸ ਕਰ ਦੋ ਚਮਚੇ ਨਾਲ ਜਾਂ ਹੱਥ ਨਾਲ।
ਕਿਹਨੂੰ ਇਹ ਤਾਂ ਆ ਕਰ ਫਤਿਹ, ਮਿਕਸ ਕਰ, ਚਮਚੇ ਨਾਲ ਕਰ ਦੇ।
ਨਹੀਂ ਨਹੀਂ ਨਹੀਂ, ਸਮਝ ਨਹੀਂ ਹਜੇ ਮੈਂ ਇਹਨੂੰ ਫੋਰਟੀ ਹੋ ਗਏ।
ਚੰਗਾ ਫਿਰ ਮਿਕਸ ਤਾਂ ਕਰ ਦੇ। ਨੌਂ ਫੋਰਟੀ।
ਕਿਸੇ ਦਾ ਮੁੰਡਾ ਆ ਗਿਆ ਮਾਮਾ।
ਕਿਸੇ ਦਾ ਮੁੰਡਾ
ਕਿਸੇ ਦਾ ਮੁੰਡਾ ਅੱਜ ਰੁੱਸੇ ਹੋਏ ਨੇ ਫਤਿਹ ਨਾਲ। ਇਹ ਕਹਿੰਦੇ ਕਿਸੇ ਦਾ ਮੁੰਡਾ ਤੂੰ, ਸਾਡਾ ਮੁੰਡਾ ਨਹੀਂ ਹੈਗਾ। ਆਪਦੀ ਮੰਮਾ ਨਾਲ ਬੋਲਦਾ ਨਹੀਂ ਹੈਗਾ ਫਤਿਹ।
ਹੈਗੀ ਕਿਸੇ ਦਾ ਇਹ ਮੰਮਾ ਦਾ ਤਾਂ ਇਹ ਮੁੰਡਾ ਹੀ ਨਹੀਂ ਹੈਗਾ।
ਚਿੜੀ ਆ ਗਈ।
ਹਾਂਜੀ
ਗੇਟ ਨਾਲ ਖੜਦਾ ਹੋ ਜਾਂਦੀ ਆ।
ਉਹ ਸੱਚੀ ਗੱਲ ਆ।
ਮਾੜਾ ਮਾੜਾ ਜਿਹਾ ਖਾ ਕੇ ਭੱਜ ਜਾਂਦੀ ਆ, ਫੇਰ ਆ ਕੇ
ਉੱਡ ਗਈ।
ਓਏ ਹਿੱਲਿਆ ਨਾ ਭਾਈ, ਕਿਸੇ
ਬੈਠ ਜਾਂਦੀ ਆ।
ਹੂੰ।
ਕਿਸੇ ਨੂੰ ਹਿਲਾਉਂਦੇ ਨੀ, ਦੇਖ ਲਓ।
ਕਿਸੇ ਚੰਗੀ ਤਰ੍ਹਾਂ ਲਾ ਦੇ ਕਿਸੇ, ਨਹੀਂ ਤੇਰਾ ਲਹੂ ਪੀਊਗੀ ਇਹ। ਇੱਕ ਤਾਂ ਤੇਰਾ ਕੰਮ ਕਰਦਾ ਮੁੰਡਾ ਹੈ, ਇੱਕ ਤਾਂ ਉਹਨੂੰ ਟਰੋਲ ਕਰਦੀ ਹੈ।
ਜੀ ਬਹੁਤ ਕਰਾਉਂਦੀ ਆ ਕੰਮ।
ਕਰਤਾ ਰਿਹਾ ਤੂੰ ਹਨਾ ਵੀ।
ਕਿਸਾ ਹੈ ਕਿਸਾ ਮਿਲੀ ਲਿਆ ਪੁੱਤ ਦੁੱਧ ਲਿਆਉਣਾ ਹੈ, ਦਾਲ ਵਾਲਾ।
ਤੇਰੇ ਨੂੰ ਕਿਸ ਹੈਗਾ, ਤੇਰੇ ਨੂੰ ਕਿਸ ਹੈਗਾ?
ਨਾ।
ਹਾਂ ਕੀ ਹੈ ਤੈਨੂੰ ਪਤਾ ਹੈ ਤੈਨੂੰ ਵੀ ਕਿਸਾ ਥੋੜੀ ਹੈਗਾ ਤੈਨੂੰ।
ਫਤਿਹ।
ਲਓ ਜੀ ਰੋਟੀ ਰੈਡੀ ਹੈਗੀ ਆ, ਆਪਣੇ ਤਿਆਰ ਨੇ ਕਿ ਗੋਭੀ ਵਾਲੇ ਪਰੌਂਠੇ। ਦੇਖੋ ਗੋਭੀ ਗੋਭੀ ਜੰਮੀ ਜੰਮੀ ਮਲਾਈ ਦੇ ਨਾਲ, ਨਾਲ ਚਾਹ।
ਨਮ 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 ਯਮ
ਜੰਮੀ ਜੰਮੀ ਨੇ,
ਨਮ ਨਮ
ਜੰਮੀ ਜੰਮੀ ਨੇ ਕਿ ਮੰਮੀ ਮੰਮੀ ਨੇ?
ਯਮ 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 ਯਮ।
ਹਾਂ ਹਾਂ ਆ ਕੀ ਕਰਤਾ ਪਰੌਂਠੇ ਦਾ?
ਖਿੜ ਗਿਆ।
ਹਾਂ ਦੇਖੋ ਡੈਡ ਬੜਾਈ ਯਮ ਯਮ ਯਮ।
ਪਰੌਂਠਾ ਖੰਡਿਆ ਤਾ।
ਹੱਸੀ ਲੋਟ
ਲਓ ਜੀ ਗਾਇਸ, ਆਹ ਵਾਲੇ ਬਣ ਗਏ ਨੇਗੇ। ਹੁਣ ਕੱਢ ਕੇ ਇਹਨੂੰ ਆਪਾਂ ਪਾਉਣੇ ਇਹਦੇ ਵਿੱਚ। ਆਹ ਵਾਲੇ ਤਾਂ ਚੰਗੀ ਤਰ੍ਹਾਂ ਪੱਕ ਗਏ ਨੇਗੇ ਸਾਰੇ। ਚ ਕੱਟ ਕੱਟ ਕੇ ਨਾ ਐਸੇ ਤੇ ਇਹ 'ਚ ਰੱਖੀ ਜਾਂਦੇ। ਮਿਕਸੀ ਜਿਹੜੀ ਸਿਮਚੈਨ ਚ ਹੁੰਦੀ ਆ, ਉਹ ਵਾਲੀ ਮਿਕਸੀ ਕੱਟ ਰਹੇ ਹੁਣ ਆਪਾਂ ਸਿਮਚੈਨ ਵਾਲੀ। ਚੱਲ ਹੁਣ ਮੇਰੇ ਨਾਲ ਕਰਵਾ ਦੇ ਆਵਲੇ ਦਾ ਪੰਗਾ ਦਾ ਦਵਾਤਾ।
ਚਾਹ ਪੀ ਲੈ।
ਆਹ ਕਿਸੇ ਨੇ ਕਿਵੇਂ ਖਾ ਲਈ ਕਿਸੇ ਨੇ ਕਿਸੇ ਟੋਪੀ ਉੱਪਰ ਚੱਕ ਲਾ ਉਹਦੀ, ਪਿੱਛੋਂ ਲੈ ਲੈ ਕੰਨਾਂ ਤੇ। ਕਿਸੇ ਨਾਲ ਹੁਣ ਤੇਰੀ ਬਣਨ ਲੱਗੀ ਜੀ, ਬਣਨ ਲੱਗੀ ਹੁਣ ਤੇਰੀ ਕਿਸੇ ਨਾਲ।
ਗਾਇਜ਼ ਗਾਇਜ਼ ਇਹ ਨਾ ਮਮ ਦਾ ਅਸਲੀ ਬੱਚਾ ਨਹੀਂ ਹੈਗਾ, ਇਹ ਅਡਾਪਟ ਕੀਤਾ ਹੈ। ਚੱਲ ਪਰੇ।
ਲੱਗਦੀ ਡਾਕਟਰ ਕਿੱਥੇ ਚਾਟ ਲਾ ਦੂ ਤੇਰੀ ਇਹ, ਹੁਣ ਬਣਾ ਦੂ ਡਾਕਟਰ ਤਾਂ ਇਹ। ਜੇ ਇਹਦੇ ਲੱਛਣ ਨੇ ਲੱਗਦਾ ਤਾਂ ਇਹ ਮਾਂ ਵਰਗੇ ਹੀ ਆ। ਖੜ ਜਾ ਖੜ ਜਾ, ਇਹ ਤਾਂ ਬਣਾਉਣਾ ਗਾ, ਇਹਦੇ ਵਿੱਚ ਪੀਸਣਾ ਗਾ। ਹੁਣ ਇਹ ਪਾ ਕੇ ਨਾ ਇਹ ਚ ਇਹਨਾਂ ਨੂੰ ਪੀਸਾਂਗੇ ਚੰਗੀ ਤਰ੍ਹਾਂ।
ਦਾਦਾ ਨਹੀਂ, ਮੈਂ ਆਪਣੇ ਇਹਦੇ ਬੀ ਕੱਢਣੇ ਪੈਣ ਕਰ ਲਿਆ ਨਹੀਂ।
ਹਾਂ, ਐਂ ਕਰਕੇ ਸਾਰੇ ਇਹ ਚ ਪਾ ਲਾ। ਹੁਣ ਇਹਦੇ ਵਿੱਚ ਆਪਾਂ ਪੀਸਾਂਗੇ ਜੀਰਾ। ਜੀਰਾ ਪਾਊਡਰ ਹੈ ਨਹੀਂ ਸੀਗਾ, ਇਸ ਕਰਕੇ ਹੁਣ ਜੀਰਾ ਪਾਊਡਰ ਤਿਆਰ ਕਰਨਾਗਾ।
ਤੇਰਾ ਤਾਂ ਕਿੰਨਾ ਹੋ ਗਿਆ?
ਬਸ ਬਸ, ਇਹਦੇ ਇੱਕ ਵਾਰੀ ਹੋਰ ਕਰ ਲਾਂਗੇ, ਦੋ ਵਾਰੀ ਚ ਕਰ ਲਾਂਗੇ। ਮੈਂ ਇਹਨੇ ਜੀਰਾ ਕੁੱਟਦਾ ਗਾ। ਇਹਦਾ ਕੰਮ ਵੀ ਬਹੁਤ ਪੈ ਗਿਆ, ਇਸ ਕਰਕੇ ਅਸੀਂ ਇਹਨੂੰ ਲਾਉਂਦੇ ਨਹੀਂ ਹੈਗੇ ਨਾਲ।
ਪੰਗਾ ਭਾਂਡਿਆਂ ਦਾ ਕਰਤਾ ਤੁਸੀਂ।
ਦੀਦੀ ਆ।
ਕੋਈ ਨਾ ਜੀ, ਇਹ ਤਾਂ ਹੋਊਗਾ ਹੀ, ਹੁਣ ਖਾਣ ਪੀਣ ਵੀ ਤਾਂ ਇਹਨਾਂ ਦਾ ਕਰਨਾ ਹੀ ਆ ਫਿਰ। ਜੀਰਾ ਜਿਹੜਾ ਸੀਗਾ ਇਸ ਗਿੱਲਾ ਸੀਗਾ, ਇਸ ਕਰਕੇ ਕੁੱਟਿਆ ਨਹੀਂ ਜਾ ਰਿਹਾ ਸੀਗਾ, ਤਾਂ ਕਰਕੇ ਹੁਣ ਭੁੰਨ ਰਹੇ ਹਾਂਗੇ ਪਹਿਲਾਂ ਜੀਰੇ ਨੂੰ। ਇਹ 'ਚ ਪਾ ਲਿਆ ਆਹ ਵਾਲਾ, ਇਹਦਾ ਪੇਸਟ ਬਣਾਉਣਾ।
ਹੂੰ
ਲਓ, ਇਹ ਜਿਹੜਾ ਬਣ ਗਿਆ, ਇਹ 'ਚ ਪਲਪ ਕੱਢ ਦਨੇ ਹੈਗੇ।
ਮੈਂ ਘਿਓ ਵਰਗਾ ਲੱਗ ਰਿਹਾ, ਘਿਓ ਵਰਗਾ।
ਹਾਂ, ਘਿਓ ਵਰਗਾ ਹੈਗਾ।
ਲੈ ਹੁਣ ਸੰਭਲ ਸੰਭਲ ਕੇ ਪਾਇਓ, ਬੀ ਵੀ ਚਿਪਕ ਕੇ ਹੋਣਗੇ।
ਸੰਭਲ ਸੰਭਲ ਕੇ ਪਾਉਂਗਾ, ਕੋਈ ਬਾਤ ਨਹੀਂ, ਸੰਭਲ ਸੰਭਲ ਕੇ ਪਾਵਾਂਗੇ ਬੱਚੇ। ਗਾਇਸ, ਪੇਸਟ ਤਾਂ ਆਪਣਾ ਤਿਆਰ ਹੋ ਗਿਆ ਹੈਗਾ, ਘਿਓ ਵਰਗਾ ਲੱਗ ਰਿਹਾ ਪੇਸਟ। ਹੁਣ ਗੁੜ ਆ ਜਿਹੜਾ, ਗੁੜ ਨੂੰ ਕੁੱਟਣਾਗਾ, ਠੀਕ ਆ।
ਕੁੱਟਣਾ
ਥੋੜਾ ਬਰੀਕ ਕਰ ਲਿਆ ਬਸ,
ਕਿ ਕਚੁੰਬਰ ਕੱਢਤਾ ਵਿਚਾਰੇ ਦਾ।
ਇਹਨੂੰ ਸਟਾਰਟ ਕਰ ਲਈਏ ਪਹਿਲਾਂ ਤਾਂ।
ਆ ਦੇਖੋ।
ਇਹ ਜਿਹੜੀ ਇਹ ਰੈਸਪੀ ਹੈਗੀ, ਗਲੀ ਨੇ YouTube ਤੇ ਦੇਖੀ ਸੀਗੀ, YouTube ਤੋਂ ਦੇਖ ਕੇ ਅਸੀਂ ਬਣਾਉਣ ਲੱਗ ਰਹੇ ਹੈਗੇ ਹੁਣ, ਤੇ ਦੇਖਦੇ ਹਾਂ ਵੀ ਕਿਵੇਂ ਦੀ ਬਣੂਗੀ, ਹਨਾ। ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗਰਮ ਹੋਊਗਾ ਉਹ ਤਾਂ, ਗਰਮ ਹੋ ਕੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈਗਾ। ਜਦੋਂ ਤੱਕ ਇਹ ਪੱਕ ਨਹੀਂ ਜਾਂਦਾ ਹਨਾ, ਕੈੜਾ ਨਹੀਂ ਹੋ ਜਾਂਦਾ ਮਿਕਸ, ਉਦੋਂ ਤੱਕ ਇਹਨੂੰ ਪਕਾਈ ਜਾਣਾ ਗਾ। ਦੇਖਦੇ ਹਾਂ ਵੀ ਇਹਨਾਂ ਦੀਆਂ ਕੈਂਡੀਆਂ ਬਣਦੀਆਂ ਨੇ ਕਿ ਨਹੀਂ ਬਣਦੀਆਂ। ਖਰਾਬ ਹੀ ਜਾਊ ਇੰਨਾ ਸਾਰਾ ਔਲਾ ਸਾਡਾ, ਕਿਲੋ ਸਾਰਾ ਔਲਾ ਪਾ ਲਿਆ ਹੋਣਾ। ਬਾਅਦ ਦੇ ਵਿੱਚ ਜਦੋਂ ਇਹ ਬਣ ਗਿਆ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਮਸਾਲੇ ਮਸੂਲੇ ਪਾਵਾਂਗੇ। ਕੀ ਕਰੀ ਜਾਨੀ ਆ, ਭਾਂਡੇ ਭੰਨੀ ਜਾਨੀ ਆ ਪਤਾਲ ਕੌਰ। ਉਹ ਦੇਖ ਲਓ, ਬਾਹਰ ਖੇਡਣ ਲੱਗਿਆ ਪਿਆ ਗਾ।
ਮੈਂ ਮਰ ਗਿਆ।
ਨੇ ਕਰ ਲਾ ਐਵੇਂ।
ਉਹਦਾ ਬਸ ਤੇ
ਹਾਂ ਚੱਲ ਐਂ ਕਰੀ ਜਾਈਂ,
ਇੱਥੇ ਕੁਛ ਫਸ ਗਿਆ।
ਕੋਈ ਨਹੀਂ ਕੋਈ ਨਹੀਂ।
ਆ ਗਿਆ।
ਬੁਲਬੁਲੇ ਨੇ ਇਹਦੇ, ਭਾਫ ਨਿਕਲਦੀ ਹੇਠੋਂ, ਭਾਫ ਨਿਕਲਦੀ ਹੇਠੋਂ।
ਆ ਦੇਖੋ, ਆ ਕਿੰਨਾ ਕਿੰਨਾ ਹੁੰਦਾ।
ਉਹ ਆ ਗਏ ਖੇਡਣ ਵਾਸਤੇ।
ਆ ਦੀਦੀ ਫਸ ਗਿਆ।
ਕੰਮ ਕੁੰਮ ਕਰਾਉਣ ਦਾ ਕਿਸੇ ਨੂੰ ਨਹੀਂ ਪਿਆ ਹੈਗਾ, ਖੇਡਣ ਖੜਾਈ ਇਹਦੀ ਪਿਆ।
ਮੈਂ ਵੀ ਮੈਂ ਵੀ ਨਹੀਂ, ਮੇਰੇ
ਤੂੰ ਰਹਿ ਗਈ, ਆਹ ਰਹਿ ਗਈ ਹਜੇ ਪਤਾ ਲੋ।
ਹਾਂ, ਫਸ ਗਿਆ।
ਆਹ ਦੇਖ ਲਓ, ਉਹ ਠੰਡ ਤੋਂ ਬਚਦੇ ਮਾਰਿਆ ਨੇ ਆ ਬੰਨ ਲਿਆ ਤੇ ਆਪ ਲੱਗੇ ਪਏ ਨੇ ਖੇਡਣ। ਚਲੋ ਆਪਾਂ ਤਾਂ ਬਣਾਈ ਇਹਨਾਂ ਵਾਸਤੇ ਕੈਂਡੀਜ਼। ਛੋਟੀ ਜਵਾਕੜੀ ਨਿਆਣਿਓ,
ਠੀਕ ਹੈ। ਪਤਾ ਨਹੀਂ, ਪਤਾ ਉਹ ਤੇਰੇ ਖਾਏ ਨਹੀਂ ਸਕਦੇ ਹੁੰਦੇ।
ਐ ਸਿੱਧੇ ਨੇ
ਦੇਖੋ ਨਿਆਣੇ ਖੇਡਣ ਲੱਗ ਪਏ। ਰਕਸ ਤੂੰ ਵੀ ਖੇਡ ਲੈ, ਤੂੰ ਰਹਿ ਗਈ।
ਬੱਚ ਤੇ ਲੈ ਆਈ ਹੁੰਦਾ।
ਜਾਂ ਮਾਂ ਨੇ ਇਹ ਖੇਡੀ ਹੋਣੀ ਫਿਰ ਕਹਿੰਦਾ ਮਾਂ ਤੈਨੂੰ ਕਿਵੇਂ ਹੁੰਦੀ ਆ ਤੇ ਦੱਸ।
ਚੱਲ ਕਹਿੰਦੇ ਫਿਰ ਆਪਣੀ ਨਿਗਰਾਨੀ ਰੱਖਣੀ ਹੁੰਦੀ ਹੈ, ਕੋਈ ਆ ਤਾਂ ਨਹੀਂ ਰਿਹਾ ਗੇਮ 'ਚ।
ਹੂੰ ਹੂੰ ਉਹ ਹੋ ਗਈ ਆਊਟ। ਇੱਧਰ ਇਹਦਾ ਪੈਰ ਧਰਿਆ ਗਿਆ ਲਾਈਨ ਤੇ। ਚੱਲ ਆਊਟ ਆਊਟ ਆਊਟ। ਉਹਦਾ ਉਧਰ ਵੀ ਆਊਟ ਹੋ ਗਈ, ਐਡੀ ਦੂਰ ਧਰਿਆ ਹੀ ਨਹੀਂ ਗਿਆ ਉਹ ਤੋਂ ਪੈਰ।
ਹਾਂ, ਸਾਈਡ ਓਏ, ਆਊਟ ਹੋ ਗਈ। ਚੱਲ
ਇਹਨੂੰ ਘੱਟ ਅੱਗ ਤੇ ਪਕਾਉਣਾ ਆਪਾਂ ਨੇ। ਮੈਂ ਅੱਠ ਸੌ ਤੇ ਕੀਤਾ ਹੋਇਆ ਦੇਖੋ। ਤੇ ਥੋੜਾ ਜਿਹਾ ਮੈਂ ਇਹਦੇ ਵਿੱਚ ਕੱਢ ਕੇ ਦੇਖਿਆ ਗਿਆ, ਇਹਨੂੰ ਥੋੜਾ ਠੰਡਾ ਹੋਣ ਵਾਸਤੇ ਰੱਖ ਦਿਆਂਗੇ। ਵੀ ਬਣਦਾ ਵੀ ਹੈਗਾ ਥੋੜਾ ਕੈੜਾ ਹੁੰਦਾ ਕਿ ਨਹੀਂ। ਇਹ ਬਾਰ-ਬਾਰ ਥੋੜੇ ਟਾਈਮ ਬਾਅਦ ਜਦੋਂ ਤੁਹਾਨੂੰ ਲੱਗੇ ਵੀ ਹਾਂ ਹੁਣ ਬਣ ਰਿਹਾ ਹੈਗਾ, ਉਦੋਂ ਇਹਨੂੰ ਸਾਈਡ ਤੇ ਕੱਢ ਕੇ ਦੇਖ ਲਓ ਵੀ ਕੈੜਾ ਹੋ ਰਿਹਾ ਜਾਂ ਨਹੀਂ ਹੋ ਰਿਹਾ। ਦੇਖੋ ਗਾਇਸ, ਇੱਦਾਂ ਦਾ ਕਾਲਾ ਹੋ ਗਿਆ ਇਹ, ਹਜੇ ਵੀ ਪਕਾ ਰਹੇ ਹੈਗੇ ਇਹਨੂੰ, ਕਿਉਂਕਿ ਕੈੜਾ ਨਹੀਂ ਇਹ ਹੋਇਆ ਹਾਲੇ ਤੱਕ। ਜਦੋਂ ਤੱਕ ਇਹਦਾ ਪੂਰਾ ਕੈੜਾ ਨਹੀਂ ਹੁੰਦਾ, ਮੋਇਸਚਰ ਨਿਕਲ ਨਹੀਂ ਆਉਂਦਾ ਇਹਦਾ, ਉਦੋਂ ਤੱਕ ਇਹਨੂੰ ਪਕਾਉਂਦੇ ਰਹਿਣਾ ਗਾ। ਤੇ ਆਜੋ ਬਾਹਰ ਦੇਖੀਏ,
ਹਾਂ, ਹੁਣ ਲੈਂਡ ਤੇ ਪੈਰ ਧਰ ਕੇ ਰੱਖਿਆ ਇੱਥੇ ਸੀ, ਇੱਥੇ ਸੀ।
ਨਹੀਂ ਤੇਰਿਆ ਨਹੀਂ ਨਾ ਦੁਬਾਰਾ ਸਿੱਟ ਲੈਣੀ ਆ।
ਛੋਟੇ ਛੋਟੇ ਬੱਚੇ ਖੇਡਣ ਲੱਗੇ ਪਏ ਨੇ।
ਬਸ।
ਕੋਈ ਨਾ, ਉਹਦੇ ਧਿਆਨ ਰੱਖ, ਮਾਰ ਕੇ ਧਿਆਨ ਰੱਖ ਕਿਤੇ।
ਇਹ ਰੌਂਡ ਬਹੁਤ ਪਾਉਂਦੇ ਆ ਤੁਹਾਡੀ ਮੋਮ, ਧਿਆਨ ਰੱਖਿਓ।
ਅੱਛਾ, ਸਾਹਮਣੇ ਧਿਆਨ ਰੱਖ, ਮਾਰ ਦੇ ਮੋਮ ਦੇ ਪੈਰਾਂ ਤੇ।
ਲੈ ਪਰਾਂ ਹੋ
ਇਹ ਆਊਟ ਆਊਟ ਆਊਟ।
ਜਮੀ ਨਹੀਂ ਰੱਖਿਆ ਨਾ,
ਰੱਖਿਆ ਗਿਆ, ਰੱਖਿਆ ਗਿਆ, ਰੱਖਿਆ ਗਿਆ, ਰੱਖਿਆ ਗਿਆ, ਰੱਖਿਆ ਗਿਆ, ਰੱਖਿਆ ਗਿਆ।
ਜਮੀ ਨਹੀਂ ਰੱਖਿਆ ਹੈਗਾ, ਝੂਠ ਨਾ ਬੋਲ।
ਜਾਂ ਮੰਨ ਜੋ ਜੇ ਕਹਿੰਦੇ ਨਹੀਂ ਜਵਾਕ ਰੱਖਿਆ ਗਿਆ ਹੋਊਗਾ। ਲੋ ਗਾਇਸ, ਕਾਫੀ ਹੁਣ ਪੇਸਟ ਆ ਜਿਹੜਾ ਗਾੜ੍ਹਾ ਹੋਣ ਲੱਗ ਰਿਹਾ ਹੈਗਾ। ਥੋੜਾ ਜਿਹਾ ਚ ਕੱਟ ਕੇ ਵੀ ਦੇਖਿਆ ਸੀ ਮੈਂ। ਚੋਜ ਆਹ ਰੌਕਸੀ ਵੀ ਦਿਖ ਰਹੀ ਆ। ਫਤਿਹ ਕਿੱਥੇ ਗਿਆ? ਉਹ ਫਿਰਦਾ ਮੋਰੀ ਚ। ਫਤਿਹ ਰੁੱਸ ਗਿਆ,
ਇੰਗੜ ਬਾਰੀ ਨਹੀਂ ਆਈ।
ਆ ਜਾ ਭੱਜਿਆ।
ਫਤਿਹ।
ਯੈਸ।
ਹੁਣ ਅੱਖਾਂ ਮੀਚ ਕੇ
ਯੈਸ।
ਇਹਨੂੰ ਵੀ ਖੜਿਆ। ਰੌਕਸੀ ਬੈਠੀ ਆ ਤੁਹਾਡੇ ਕੋਲ। ਚਲ ਆ ਜਾਓ ਹੁਣ ਮੇਰੇ ਨਾਲ ਆ ਕਰਵਾ ਦਿਓ। ਹੋ ਗਿਆ, ਬਣ ਗਿਆ ਇਹ ਤਾਂ, ਬਣ ਗਿਆ ਬਸ ਇਹ ਤਾਂ ਬਾਅਦ ਚ ਖੇਡੀ ਆਇਓ। ਆ ਦੇਖ ਲਓ, ਮਸਾ ਬਣਾਇਆ ਤੁਹਾਡੇ ਵਾਸਤੇ। ਤੇਰੀ ਇੰਨੇ ਪੀਚੂ ਖੇਡਦੇ ਫਿਰਦੀ ਆ ਤੁਹਾਡੀ ਮਾਂ ਜਵਾਕੜੀ ਨਿਆਣੀ ਐਡੀ ਨਿਆਣੀ ਹੁਣ ਸੀ।
ਮੈਂ ਤਾਂ ਨਹੀਂ ਖਾਣਾ ਹੈਗਾ ਜੀ, ਮੈਂ ਨਹੀਂ ਖਾਣਾ।
ਤੂੰ ਨਾ ਖਾਈ, ਤੈਨੂੰ ਕੌਣ ਖਵਾਉਂਦਾ? ਬੱਚਿਆਂ ਵਾਸਤੇ ਬਣਾਇਆ ਤਾਂ,
ਦੇ ਲੈ ਮੈਨੂੰ ਕਿਵੇਂ ਕਹਿਣਾ।
ਬੱਚਿਆਂ ਦੀ ਆਈਟਮ ਹੈ ਤਾਂ।
ਹਾਂ।
ਇਹ 'ਚ ਮਸਾਲੇ ਮਸੂਲੇ ਪਾਉਣੇ ਗਾਇਸ ਜਿਹੜੇ ਕੁੱਟੇ ਸੀ ਆਪਾਂ ਨੇ ਸਾਰੇ।
ਆ ਜੀਰਾ ਪੈ ਗਿਆ।
ਜੀਰਾ ਪਾ ਲਿਆ, ਬਹੁਤਾ ਨਹੀਂ ਪਾਉਂਦੇ ਹੈਗੇ ਸਮਾਨ ਕਿਤੇ ਫਿਰ ਜ਼ਿਆਦੇ ਹੋ ਜੇ।
ਜ਼ਿਆਦਾ ਹੋ ਜੇ।
ਆਹ ਰੱਖ ਲਾ। ਤੇ ਇਹ ਜੀਰਾ ਪਾਇਆ ਹੈਗਾ। ਇਹ ਇਹ ਪਾ ਰਹੇ ਆਪਾਂ ਅਦਰਕ ਪਾਊਡਰ, ਜਿੰਜਰ ਪਾਊਡਰ ਬੋਲਦੇ ਜਿਹਨੂੰ।
ਅਦਰਕ ਪਾਊਡਰ ਜ਼ਿਆਦਾ ਨਾ ਪਾ ਦਿਓ।
ਨਹੀਂ, ਇਹ ਅਦਰਕ ਪਾਊਡਰ ਹੋ ਗਿਆ।
ਬਸ।
ਇਹ ਹੋ ਗਿਆ ਬਲੈਕ ਪੀਪਰ, ਕਾਲੀ ਮਿਰਚ ਪਾਊਡਰ।
ਬਲੈਕ ਪੈਪਰ।
ਇਹ ਵੀ ਥੋੜਾ ਜਿਹਾ ਪਾਉਣਾ ਆਪਾਂ ਨੇ, ਜ਼ਿਆਦਾ ਨਹੀਂ ਪਾਉਣਾ।
ਬਸ ਬਸ, ਇੰਨਾ ਨਾ ਪਾਓ।
ਨਹੀਂ, ਟੇਸਟ ਤਾਂ ਬਣੂਗਾ। ਆ ਵੀ ਰੱਖ ਦੋ। ਚਮਚਾ ਚਮਚਾ ਕੁ ਪਾ ਲੈਣਾ, ਕਿਲੋ ਸਮਾਨ ਸੀ ਮੇਰੇ ਕੋਲ ਇਹ।
ਆ
ਇਹ ਹੋ ਗਿਆ ਚਾਟ ਮਸਾਲਾ। ਚਾਟ ਮਸਾਲੇ ਨਾਲ ਥੋੜਾ ਜਿਹਾ ਟੇਸਟ ਵਧੀਆ ਹੋ ਜਾਊਗਾ ਇਹਦੇ 'ਚ।
ਚਾਟ ਮਸਾਲਾ। ਬਸ ਬਸ, ਇੰਨਾ ਨਾ ਪਾਓ।
ਵੈਸੇ ਤਾਂ ਪਹਿਲੀ ਚਟਪਟਾ ਬਥੇਰਾ ਹੁੰਦਾ। ਆਹ ਹੈਗੀ ਹਿੰਗ।
ਇਹ ਕੀ ਆ?
ਹਿੰਗ ਆਪਾਂ ਨੇ ਥੋੜੀ ਚੁਟਕੀ ਪਾ ਲੈਣੀ ਹੈ ਇਹ 'ਚ, ਇੰਨੀ ਕੁ ਬਥੇਰੀ ਹੈਗੀ। ਇਹ ਨਾਲ ਟੇਸਟ ਬਹੁਤ ਵਧੀਆ ਆਊਗਾ ਇਹ 'ਚ। ਤੇ ਹੁਣ ਇਹਨੂੰ ਮਿਕਸ ਕਰਨਾ ਹੈ।
ਹਮ, ਕਿੰਨਾ ਟੇਸਟੀ ਲੱਗ ਰਿਹਾ।
ਉਹ ਮੈਂ ਬਣਾਈ ਆ ਰੈਸਪੀ, ਦਿਖਾਈ ਗੁਰਲੀਨ ਨੇ ਮੈਨੂੰ, ਬਣਾਉਣੀ ਮੈਨੂੰ ਪਈ।
ਹਮ
ਆਪ ਇਹਨੇ ਕੁਝ ਵੀ ਨਹੀਂ ਕਰਿਆ।
ਦੇਖਿਆ ਤੁਹਾਨੂੰ ਵੀ ਸੀ।
ਇਹ ਗਰੀਨ ਪੁੱਠੇ ਰੀਸਾਂ ਲਾਉਣ ਨੂੰ ਰਹਿੰਦੀ ਹੈ ਇਹਦੀ।
ਹਾਂ, ਲਾ ਕੇ ਭੱਜ ਜਾਂਦੀ ਆ ਆਪੇ, ਫਿਰ ਆਪ ਨਹੀਂ ਕੁਝ ਕਰਦੀ ਹੁੰਦੀ। ਆਪ ਲਾ ਕੇ ਰੀਸ ਭੱਜੂਗੀ।
ਹੈਲਪ ਤਾਂ ਕਰਵਾਉਣੀ ਆ ਮਾੜੀ ਮੋਟੀ।
ਕਿਹੜੀ ਕਰਵਾਈ ਆ?
ਚਾ ਕਰਵਾਈ ਨਹੀਂ?
ਨਾ
ਕਰਵਾਈ ਨਹੀਂ।
ਨਾ।
ਥੋੜਾ ਬਹੁਤ ਚਮਚਾ ਫੇਰੇ ਸੀ ਉਹ, ਥੋੜੇ ਉਹ ਕਰੇ ਸੀ।
ਓਏ ਹੋਏ, ਕਿਹੜੀ ਹੈਲਪ ਕਰਾਤੀ, ਥੋੜਾ ਬਹੁਤ ਚਮਚਾ ਫੇਰ। ਅੱਧੇ ਘੰਟੇ ਤੋਂ ਮੈਂ ਖੜਿਆ ਗਾ ਉਰੇ, ਅੱਧੇ ਘੰਟੇ ਤੋਂ ਇਹਦੇ ਚਮਚੇ ਫੇਰ ਰਿਹਾ ਗਾ ਯਾਰ।
ਹੋਏ, ਕਿੰਨਾ ਟੇਸਟੀ ਲੱਗ ਰਿਹਾ, ਚਾਕਲੇਟ ਵਰਗਾ।
ਚੱਲ ਬਸ, ਬਣ ਕੇ ਇਹ ਹੋ ਗਿਆ ਆਪਣਾ ਰੈਡੀ। ਦੇਖੋ ਕਿੱਦਾਂ ਦਾ ਬਣਿਆ, ਚਵਨ ਪ੍ਰਸ, ਚਵਨ ਪ੍ਰਸ ਵਰਗਾ ਬਣਿਆ ਹੈਗਾ। ਬੂਰਾ ਖੰਡ ਕਹਿੰਦੇ ਨੇ ਜਿਹਨੂੰ, ਬੂਰਾ ਖੰਡ ਆ ਗਈ। ਬੂਰਾ ਖੰਡ ਚ ਪੇਸਟ ਆ ਜਿਹੜਾ, ਇਹਦੀਆਂ ਗੋਲੀਆਂ ਬਣਾ ਬਣਾ ਕੇ ਇਹ ਚ ਲਵੇੜਾਂਗੇ ਇਹਨੂੰ।
ਸਿੰਘ ਜੇ ਕਿਸੇ ਨੇ ਵਿਆਹ ਵਿਊ 'ਚ ਬੁਲਾਉਣਾ ਹੋਵੇ ਤਾਂ ਦੱਸ ਸਕਦੇ ਨੇ, ਆਪਾਂ ਉਹਨਾਂ ਨੂੰ ਨੰਬਰ ਦੇ ਦਾਂਗੇ, ਇਹਦੇ ਨਾਲ ਕਨੈਕਟ ਕਰ ਲੈਣਾ।
ਚਮਚਾ ਵੀ ਤੋੜਤਾ ਇਹ ਗਿਫਟ ਚ। ਕਨੈਕਟ ਕਨਾਕਟ
ਕੜਕ।
ਕਨੈਕਟ।
ਕਨਾਕਟ ਕਰ ਲਿਓ ਭਾਈ, ਕਨਾਕਟ।
ਤੇ ਇਹ ਕਣਾ ਸਾਰਾ ਕੁਝ ਬਣਾ ਲੈਂਦਾ ਗਾ।
ਮਾਂ ਠੰਡੀ। ਇਹਦੀਆਂ ਗੋਲੀਆਂ ਕਿਵੇਂ ਬਣਨਗੀਆਂ, ਮੈਨੂੰ ਨਹੀਂ ਸਮਝ ਆਉਂਦੀ।
ਲੈ ਫਿਰ ਹਲਵਾਈ ਕਾਹਦਾ ਹੋਇਆ ਤੂੰ? ਹੋ ਜਾਂਦਾ।
ਠੰਡਾ ਹੋ ਜਾਂਦੇ, ਗਰਮ ਵਾਲਾ ਮਤਲਬ ਕਿ। ਉਈ ਮਾਂ, ਗਰਮੀ ਗਰਮ ਆ ਬਾਈ।
ਡੈਡ ਲੱਗ ਗਿਆ ਟੀਕਾ।
ਹੂੰ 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 ਫੇਰ ਆ ਗਿਆ ਝੂਠਾ ਹੋ ਗਿਆ, ਮੈਂ ਤਾਂ ਹੀ ਕਹਿ ਦੂੰ।
ਦੇਖੋ ਹਲਵਾਈਆਂ ਉਂਗਲੀਆਂ ਵੀ ਚੱਟਿਆ ਕਰੂਗਾ ਫਿਰ ਇਹ। ਹੂੰ ਵਿਆਹ ਦੀ ਸਾਈ ਫੜਾ ਸਕਦੇ ਹੋ ਪਹਿਲਾਂ ਐਡਵਾਂਸ। ਕਿੰਨਾ ਕੁ ਐਡਵਾਂਸ ਲੈਂਦੇ ਹੋ ਜੀ ਫਿਰ ਤੁਸੀਂ ਮੂਰੇ?
ਬਾਈ ਦੋ ਤਿੰਨ ਲੱਖ
ਫਿਰ ਤਾਂ ਮੇਲਾ ਇੱਕ ਵੀ ਨਹੀਂ ਵਿਆਹ ਹੁੰਦਾ ਹੋਣਾ ਜੀ ਤੁਹਾਨੂੰ।
ਵੀ ਇਹ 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 ਖਰਚਾ ਉਹਨਾਂ ਠੰਡਾ ਹੋ ਜਾਂਦੇ ਨੂੰ।
ਹਜੇ ਗੋਟੀਆਂ ਮੰਨੀਆਂ ਨੇ ਦੋ
ਉਹ ਦੇਖ,
ਏਅਰ ਪਲੇਟ ਦੇ ਅੰਦਰ।
ਇੱਕ ਹੋਰ ਗੋਲੀ ਬਣਾਉਣੀ ਸੀ ਮੈਂ, ਐਵੇਂ ਕਰ ਕਰਕੇ ਟੌਫੀਆਂ
ਟੌਫੀ ਬਣਾ ਲਿਓ ਤੁਸੀਂ। ਫਿਰ ਤੁਸੀਂ ਟੌਫੀ ਵਾਲਾ ਹੀ ਮੰਨ ਜਾਓ।
ਟੌਫੀਆਂ ਨਾਲ ਬਣ ਜਾਊਗਾ।
ਆ ਦੇਖੋ ਗਾਇਸ, ਰੋਲਿੰਗ ਰੋਲ।
ਰੋਲਿੰਗ ਰੋਲਿੰਗ, ਚੱਲ ਰੱਖ ਦੇ ਚ ਡੱਬੇ 'ਚ। ਲਓ ਜੀ ਗਾਇਸ, ਗੋਲੀਆਂ ਆਪਣੀਆਂ ਬਣ ਕੇ ਤਿਆਰ ਨੇ। ਹੋਮਮੇਡ ਗੋਲੀਆਂ ਬਣਾਈਆਂ ਨੇਗੀਆਂ, ਬਾਕੀ ਇਹਨਾਂ ਨੇ ਟੇਸਟ ਕੀਤੀਆਂ ਨੇਗੀਆਂ। ਕਿਵੇਂ ਲੱਗੀਆਂ ਜੀ ਤੁਹਾਨੂੰ ਗੋਲੀਆਂ ਇਹ?
ਬਹੁਤ ਟੇਸਟੀ ਨੇ ਜੀ, ਬਹੁਤ ਟੇਸਟੀ ਨੇ।
ਹੂੰ
ਹੁਣ ਚਾਰ ਪਾ ਰਹੀ ਹਾਂ ਮੈਂ ਔਲਿਆਂ ਦਾ।
ਹੂੰ
ਸਾਡੇ ਤਾਂ ਆਹੀ ਨਿਬੜਦਾ ਹੀ ਨਹੀਂ ਜਿੱਦਾਂ ਸੁੱਟੀ ਹੁੰਦੀ ਆ ਰਸੋਈ ਦੇ, ਕਦੇ ਕੂਸ ਕਦੇ ਕੂਸ।
ਚਲੋ ਜੀ ਗਾਇਸ, ਆਮਲੇ ਦੀਆਂ ਗੋਲੀਆਂ ਬਣਾ ਲਈਆਂ ਨੇਗੀਆਂ। ਹੁਣ ਤਿਆਰੀ ਹੋ ਰਹੀ ਹੈ ਉੱਧਰ ਅਚਾਰ ਦੀ। ਆਮਲੇ ਦਾ ਅਚਾਰ ਬਣਾ ਰਹੇ ਨੇਗੇ। ਆਹ ਦੇਖੋ,
ਉਹ ਖਾਣੇ।
ਕਿਵੇਂ ਤਲ ਕੇ ਬਣਾਓਗੇ ਇਹਨੂੰ?
ਹਾਂ।
ਹਾਂ ਜੀ, ਚਲੋ ਬਣਾਓ ਤੁਸੀਂ, ਜਦੋਂ ਬਣ ਗਿਆ ਉਦੋਂ ਦੱਸ ਦਿਓ ਚੰਗਾ।
ਹਾਂਜੀ, ਮੈਂ
ਹੋਰ ਕਿਵੇਂ? ਮੈਂ ਪੈਣਾ ਯਾਰ ਹੁਣ ਥੋੜਾ ਜਿਹਾ, ਐਸੀ ਕਰਦੇ ਹੁੰਦੇ ਨੇ। ਤੇ ਉਰੇ ਆ ਬਾਪਾ ਜੀ, ਆ ਦੇਖ ਪਰਸਲ ਆਇਆ, ਪਰਸਲ ਪਰਸਲ ਪਤੰਗ ਪਤੰਗ ਨੂੰ ਛੱਡ ਪਰਾਂ, ਪਾਰਸਲ ਦੇਖਦੇ ਆਪਾਂ।
ਓਕੇ ਓਕੇ ਮੈਂ ਪਟਾਕਾ ਟੁੱਟਾ ਜਾ।
ਪਾਰਸਲ ਆਇਆ ਗਾਇਸ, ਦੇਖਦੇ ਆ ਵੀ ਇਹਦੇ ਵਿੱਚ ਕੀ ਆਏਗਾ। ਮੈਨੂੰ ਵੀ ਨਹੀਂ ਯਾਦ ਵੀ ਮੈਂ ਕੀ ਮੰਗਾਇਆ ਸੀ, ਕਈ ਦਿਨ ਹੋ ਗਏ ਕਿਉਂਕਿ। ਹੁਣ ਦੇਖਦੇ ਆਂਗੇ ਵੀ ਆਇਆ ਕੀ ਆ ਐਕਚੁਅਲ ਦੇ ਵਿੱਚ, ਇਹਦੇ ਵਿੱਚ ਕੀ ਆਏਗਾ, ਕੀ ਹੋ ਸਕਦਾ ਫਤਿਹ ਚ।
ਮੈਂ ਖੋਲੂ। ਇਹ ਤਾਂ ਹੋ ਹੀ ਸਕਦਾ ਇੱਕ ਲੰਬੀ ਜਿਹੀ ਚੀਜ਼।
ਮੇਰੇ ਵੀ ਨਹੀਂ ਯਾਦ ਵੀ ਕੀ ਹੋ ਸਕਦਾ ਇਹ ਚ। ਦੇਖਦੇ ਆ ਕੀ ਹੋਊਗਾ।
ਸੂਟ ਸਾਨੂੰ
ਮੈਨੂੰ ਟੇਪ ਲੱਗਦੀ ਵਿੱਚ ਟੇਪ ਹੋ ਸਕਦੀ ਹੈ,
ਨਾ ਟੇਪ ਦਾ ਬਿਲਕੁਲ ਵੀ ਨਹੀਂ।
ਹੋ ਸਕਦੀ ਆ, ਕਿਉਂਕਿ ਮੈਂ ਗੱਡੀ ਤੇ ਲਗਾਉਣ ਵਾਸਤੇ ਮੰਗਵਾਈ ਸੀ ਟੇਪ ਇੱਕ, ਉਹ ਹੋ ਸਕਦੀ ਵੀ ਉਹ ਇਹਦੇ ਵਿੱਚ ਹੋਵੇ।
ਮੈਂ ਤਾਂ ਹੁਣ
ਆਈ I think I ਕੱਢੀ ਦਸ is tape rolls ਕਿਉਂ ਟੇਪ ਆ।
ਟੇਪ ਆ, tape ਆ, ਟੇਪ ਆ। ਤੇ ਆ ਗਿਫਟ, ਅੱਛਾ, gift for you extra.
Gift for you extra, ਹਾਂ ਐਕਸਟਰਾ ਇੱਕ ਗਿਫਟ ਦਿੱਤਾ ਗਿਆ ਸਾ, ਦੇਖੋ ਉੱਪਰ ਲਿਖ ਕੇ ਵੀ ਗਿਫਟ ਫੋਰ you extra. ਵੈਸੇ ਮੈਂ ਮੰਗਾਇਆ ਇੱਕ ਸੀਗਾ, ਮੈਨੂੰ ਇੱਕ ਦੇ ਨਾਲ ਇੱਕ ਫ੍ਰੀ ਮਿਲ ਗਿਆ।
Dad, hands up, hands up, hands up.
ਹਟ ਜਾ ਫਤਿਹ ਯਾਰ, ਤੂੰ ਪੰਗੇ ਵਾਲੇ ਲੈਣਾ, ਮੈਨੂੰ ਗੱਲ ਵੀ ਨਹੀਂ ਕਰਨ ਦਿੰਦਾ ਹੁੰਦਾ ਤੂੰ ਤਾਂ। ਚੱਲ ਰੱਖ ਦੇ ਹੈਂਡਸਮ ਦੇ ਬੱਚੇ। ਆਨਲਾਈਨ ਸ਼ਾਪਿੰਗ ਕਰਨ ਦਾ ਗਾਇਸ ਕਈ ਵਾਰ ਐਂ ਫਾਇਦਾ ਹੋ ਜਾਂਦਾ ਹੁੰਦਾ, ਇੱਕ ਦੇ ਨਾਲ ਇੱਕ ਫ੍ਰੀ ਮਿਲ ਗਿਆ। ਹੁਣ ਦੇਖ ਲਓ ਜੇ ਦੁਕਾਨ ਤੇ ਇਹ ਆਪਾਂ ਕਦੇ ਨਹੀਂ ਮਿਲਦਾ ਹੁੰਦਾ, ਨਾਲੇ ਸਸਤਾ ਮਿਲ ਗਿਆ ਥੋੜਾ ਜਿਹਾ, ਨਾਲੇ ਆਪਾਂ ਨੂੰ ਇੱਕ ਐਕਸਟਰਾ ਮਿਲ ਗਿਆ ਨਾਲ। ਇਹ ਤਾਂ ਗਾਇਸ ਆਪਣਾ ਹੋ ਗਿਆ। ਬਾਹਰ ਫਤਿਹ ਨੇ ਪਤੰਗ ਲੁੱਟ ਲਿਆ, ਜਦ ਫਤਿਹ ਦਾ ਦੇਖੀ ਪਤੰਗ ਲੁੱਟਿਆ ਹੋਇਆ, ਆਏ ਹਾਏ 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 ਹਾਏ, ਉਹ ਲੁੱਟ ਲਿਆ ਤਾਂ ਹੈ।
ਇਹ ਫੱਟੇ ਵੇ ਥੋੜਾ ਕੇ ਨੂੰ ਜੋੜ ਲਾਂਗੇ, ਫੱਟੇ ਵੇ ਥੋੜਾ ਕੋ ਜੋੜ ਲਾਂਗੇ ਟੇਪ ਲਗਾ।
ਚਲ ਹੂੰ
ਕਰਦਾ ਜਾਵੇ, ਪਤੰਗ ਮਿਲ ਗਿਆ, ਪਤੰਗ ਮਿਲ ਗਿਆ। ਕੋਠੇ ਦੀ
ਟੱਪਦਾ ਜਾਂਦਾ ਸੀ।
ਥੋੜੀ ਜਿਹੀ ਡਾਟ ਵੀ ਮਿਲ ਗਈ, ਡਾਟ ਮਿਲ ਗਈ। ਫਿਰ ਪਲੀਜ਼ ਪਲੀਜ਼ ਡਾਟ ਜਿਹੜੇ ਗਿਫਟ ਤੇ ਗਿਫਟ ਮਿਲ ਗਿਆ ਆਪਾਂ ਨੂੰ ਦੋ।
ਫਲੀ ਫਲੀ ਇਹਨੂੰ ਡੋਲ ਮਿਲ ਗਈ। ਹਾਂ, ਇੱਕ ਮੈਨੂੰ ਗਿਫਟ ਮਿਲ ਗਿਆ ਮੀਸ਼ੋ ਵਾਲੇ ਵੱਲੋਂ, ਇੱਕ ਇਹਨੂੰ ਮਿਲ ਗਿਆ ਫਤਿਹ ਨੂੰ। ਚਲੋ ਹੁਣ ਚਾਹ ਪਾਣੀ ਪੀਣੇ ਗਾਇਸ ਬੈਠ ਕੇ।
ਆ ਦੇਖੋ ਨੇ ਕੀ ਬਣਾਇਆ। ਕਹੋ ਰੌਕਸੀ। ਹਾਂ ਹਾਂ, ਬਸ
ਓ ਮਾਈ ਗॉड ਰੌਕਸੀ, ਤੇਰਾ ਨਾਮ ਲਿਖਤਾ ਉੱਪਰ ਤੇਰੇ ਕਮੀਜ਼ ਤੇ ਟੇਪ ਨਾਲ, ਨਾਲ ਸਮਾਈਲ ਲਾਤੀ ਕਹੇ ਹੈ ਰੌਕਸੀ, ਨਾਮ ਲਿਖਿਆ ਤੇਰਾ, ਵੈਰੀ ਗੁੱਡ। ਚਲੋ ਕਰ ਲੋ।
ਨਹੀਂ, ਕੁਛ ਵੀ ਨਹੀਂ, ਮੈਂ ਐਕਸਰਸਾਈਜ਼ ਕਰ ਰਹੀ ਸੀ।
ਲੈ ਬੱਚੇ ਐਕਸਰਸਾਈਜ਼ ਕਰ ਰਹੀ ਸੀ ਤੂੰ? ਹਾਂ, ਡਾਂਸ ਕਰ ਰਹੇ ਸੀ।
ਨਾ ਸੇ ਕਰ ਲਏ ਸੀ।
ਹਾਂ, ਮੈਂ ਵੀ ਡਾਂਸ ਹੀ ਦੇਖਿਆ ਸੀਗਾ ਜੀ ਮੈਨੂੰ।
ਨਹੀਂ, ਡਾਂਸ ਤਾਂ ਹੈ ਨਹੀਂ ਸੀ, ਐਕਸਰਸਾਈਜ਼ ਐਕਸਰਸਾਈਜ਼
ਉਹ ਐਕਸਰਸਾਈਜ਼ ਹੁੰਦੀ ਹੈਗੀ? ਅੱਛਾ, ਕਰਕੇ ਦਿਖਾਇਓ ਕਿਵੇਂ ਹੁੰਦੀ ਹੈਗੀ।
ਬਸ ਹੈ ਨਹੀਂ।
ਹੁਣ ਬਦਲਤਾ, ਹੁਣ ਬਦਲਤਾ, ਘਰ ਡਾਂਸ ਰਹੀ ਸੀਗੀ।
ਐਕਸਰਸਾਈਜ਼।
ਝੂਠੀ ਝੂਠੀ। ਕਾਹਦੀ ਖੁਸ਼ੀ ਮਨਾ ਰਹੇ ਹੋਗੇ? ਕੀ ਹੋ ਗਿਆ?
ਛੁੱਟੀਆਂ ਮੈਸੇਜ ਆਇਆ, ਛੁੱਟੀਆਂ ਹੋਣੇ। ਕਰਦਾ ਦੇਖ ਲਾ ਕਿਨੇ, ਬਸ ਕਰੋ, ਪੂਰਾ ਖੁੱਲ ਗਿਆ। ਇੰਨਾ ਚਾਅ, ਆਏ ਮੇਰੇ ਰੱਬਾ, ਮੈਂ ਰੋਣ ਲੱਗ ਜਾਣੀ ਆ, ਕਿੱਥੇ ਛੁੱਟੀਆਂ ਹੋ ਗਈਆਂ, ਮੈਂ ਸਾਹਮਣੇ ਬੈਠ ਗਏ। ਪਰ ਇੰਨਾ ਕਾ ਮੇਰੀ ਗੱਲ ਸੁਣੋ, ਤਾਂ ਘਰੇ ਰੱਖੂੰਗੀ ਫਿਰ ਸ਼ਰਤ ਤੇ ਵੀ ਕਮਰੇ 'ਚ ਗੰਦ ਨਹੀਂ ਪਾਉਣਾ ਬਸ।
ਦੇਖ ਲਓ ਜੀ, ਕੋਈ ਅਸਰ ਹੁੰਦਾ।
ਠੰਡ ਕਰਕੇ ਕਰਦੀਆਂ, ਧੁੰਦਾਂ ਜ਼ਿਆਦਾ ਪੈ ਰਹੀਆਂ, ਠੰਡ ਜ਼ਿਆਦਾ ਹੈਗੀ। ਗਾਇਸ, ਇਹਨਾਂ ਨੂੰ ਤਾਂ ਹੋ ਗਈਆਂ ਛੁੱਟੀਆਂ, ਬੱਚਿਆਂ ਨੂੰ ਤਾਂ ਇਹ ਤਾਂ ਲੈਣਗੇ ਹੁਣ ਨਜ਼ਾਰੇ ਆਪਦਾ। ਚੰਗਾ ਚੰਗਾ ਚੰਗਾ, ਮੈਨੂੰ ਕਿਉਂ ਕਰਨ ਲੱਗਿਆ ਫਿਰ? ਇੰਨਾ ਚੌਦੇ ਨੂੰ ਸਕੂਲ ਜਾਣ ਵਾਰੀ ਤਾਂ ਹੋਇਆ ਨਹੀਂ।
ਹਾਏ ਹਾਏ ਹਾਏ, ਮੈਨੂੰ ਤਾਂ ਬਾਹਲਾ ਹੀ ਚਾਅ ਚੜ ਗਿਆ।
ਨਾ ਜਦੋਂ ਸਕੂਲ ਲੱਗਿਆ ਸੀ ਉਦੋਂ ਤਾਂ ਤੈਨੂੰ ਇੰਨਾ ਚਾਅ ਹੋਇਆ ਨਹੀਂ ਵੀ ਸਕੂਲ ਲੱਗਿਆ ਲੱਗ ਗਿਆ। ਚੱਲ ਬੈਠ ਟਿੱਕੇ। ਚਲੋ ਗਾਇਸ, ਇਹਨਾਂ ਦੇ ਛੁੱਟੀਆਂ ਹੋਣ ਦੇ ਦੁੱਖ ਦੇ ਵਿੱਚ ਆਪਾਂ ਜਿਹੜਾ ਅੱਜ ਦਾ ਬਲੌਗ ਹੈਗਾ ਇੱਥੇ ਹੀ ਖਤਮ ਕਰ ਦਿਆਂਗੇ। ਅੱਜ ਦਾ ਬਲੌਗ ਜੇ ਤੁਹਾਨੂੰ ਗਾਇਸ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਲਦੀ ਕਰ ਲਓ ਸਬਸਕ੍ਰਾਈਬ। ਤੇ ਹੁਣ ਕੱਲ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।